ਕੱਲ ਦਾ ਜਿਹੜਾ ਪ੍ਰੋਟੈਸਟ ਸੀਗਾ, ਉਹ ਇੱਕ ਟ੍ਰੇਲਰ ਸੀਗਾ, ਫਿਲਮ ਨਹੀਂ ਸੀਗੀ। ਉਹ ਲੈ ਦੇ ਕੇ ਗਿਣੇ ਚੁਣੇ ਲੋਕਾਂ ਨਾਲ ਗੱਲ ਕੀਤੀ ਗਈ ਸੀਗੀ ਕਿ ਭਾਈ ਕੱਲ ਆਪਾਂ ਇੱਥੇ ਪ੍ਰੋਟੈਸਟ ਕਰਨਾ ਹੈਗਾ। ਉਹ ਗਿਣੇ ਚੁਣੇ ਦੀ ਆਵਾਜ਼ ਵੀ 1 ਲੱਖ ਲੋਕਾਂ ਦੀ ਆਵਾਜ਼ ਬਣ ਗਈ। ਇਹ ਲੜਾਈ ਇਕੱਲੀ ਯੂਨੀਵਰਸਿਟੀ ਨੂੰ ਬਚਾਉਣ ਦੀ ਨਹੀਂ, ਇਹ ਪੰਜਾਬ ਦੀ ਸੋਚ ਨੂੰ ਬਚਾਉਣ ਦੀ ਵੀ ਲੜਾਈ ਹੈ। ਇਹ ਉਸ ਡਿਵੀਜ਼ਨ ਨੂੰ ਵੀ ਬਚਾਉਣ ਦੀ ਲੜਾਈ ਹੈ। ਇੱਥੇ ਇਕੱਲਾ ਕੋਈ ਪੱਗ ਵਾਲਾ ਨਹੀਂ ਲੜ ਰਿਹਾ, ਇਹ ਇਕੱਲੇ ਪੱਗ ਵਾਲੇ ਦੀ ਲੜਾਈ ਨਹੀਂ ਹੈ। ਇਹ ਪੰਜਾਬ ਦਾ ਜਿਹੜਾ 35 ਤੋਂ 40% ਹਿੰਦੂ ਹੈ, ਉਹਦੀ ਵੀ ਲੜਾਈ ਹੈ। ਜੇ ਉਹ ਪੰਜਾਬ ਦਾ ਹਿੰਦੂ ਚੁੱਪ ਕਰਕੇ ਬੈਠਾ ਰਹੂਗਾ ਤਾਂ ਉਹਦੀ ਵੀ ਜੇਬ ਤੇ ਉਦਾਂ ਹੀ ਡਾਕਾ ਮਾਰਿਆ ਜਾਊਗਾ। ਅਸੀਂ ਐਮਐਸਪੀ ਦੇ ਦਮ ਤੇ ਇੱਕ ਅਮੀਰੀ ਵਾਲੀ ਜ਼ਿੰਦਗੀ ਜੀ ਰਹੇ ਹਾਂ ਤੇ ਅਗਰ ਪੰਜਾਬ ਦੇ ਹਿੰਦੂ ਨੂੰ ਇਹ ਵਹਿਮ ਹੈ ਕਿ ਬੀਜੇਪੀ ਅਗਰ ਇੱਥੇ ਆ ਗਈ ਤਾਂ ਤੁਹਾਡੇ ਤੋਂ ਐਮਐਸਪੀ ਪਹਿਲਾਂ ਖੋਊਗੀ ਔਰ ਤੁਹਾਡੀਆਂ ਦੁਕਾਨਾਂ ਸਭ ਤੋਂ ਪਹਿਲਾਂ ਬੰਦ ਹੋਣੀਆਂ। ਬੀਜੇਪੀ ਕੋਈ ਪੰਜਾਬ ਹਿਤੈਸ਼ੀ ਜਮਾਤ ਨਹੀਂ ਹੈ। ਇਹ ਪੰਜਾਬ ਦੇ ਹਿੰਦੂ ਨੂੰ ਵੀ ਵਹਿਮ ਕੱਢਣਾ ਪੈਣਾ ਆਪਣੇ ਦਿਮਾਗ ਚੋਂ। ਅੱਜ ਪੰਜਾਬ ਯੂਨੀਵਰਸਿਟੀ 'ਚ ਹਿੰਦੂਆਂ ਦੇ ਵੀ ਨਿਆਣੇ ਉੱਤੇ ਹੀ ਪੜ੍ਹਦੇ ਪਏ ਆ। ਕੱਲ ਨੂੰ ਅਗਰ ਉਹਨਾਂ ਦਾ ਨਿਆਣਾ 3000 ਤੋਂ 3 ਲੱਖ ਫੀਸ ਦਊਗਾ ਤਾਂ ਉਹਦੀ ਜੇਬ ਤੇ ਵੀ ਉੱਦਾਂ ਦਾ ਹੀ ਡਾਕਾ ਵੱਜਣਾਗਾ। ਪੰਜਾਬ ਦਾ ਹਿੰਦੂ ਪ੍ਰਚਾਰਕ ਜਿਹੜੇ ਇਹਨਾਂ ਦੇ ਘਰ ਆਉਂਦੇ ਆ ਨਾ, ਜਿਹੜੇ ਪ੍ਰਚਾਰਕ ਜ਼ਿਆਦਾਤਰ ਹਿੰਦੂਆਂ ਦੇ ਘਰ ਹੀ ਜਾਂਦੇ ਆ ਸੰਘ ਦੇ, ਉਹਨਾਂ ਪ੍ਰਚਾਰਕਾਂ ਨੂੰ ਪੁੱਛੋ ਕਿ ਜਦੋਂ ਪੰਜਾਬ ਯੂਨੀਵਰਸਿਟੀ ਲੜੀ ਜਾ ਰਹੀ ਹੈ ਤੇ ਬੀਜੇਪੀ ਕਿੱਥੇ ਹੈ? ਦਿੱਲੀ ਦਾ ਹੁਕਮਰਾਨ ਮੋਦੀ ਤੇ ਅਮਿਤ ਸ਼ਾਹ ਇਹ ਮਨ ਚੋਂ ਵਹਿਮ ਕੱਢ ਦੇ ਕਿ ਪੰਜਾਬ ਤੇ ਪੰਜਾਬ ਯੂਨੀਵਰਸਿਟੀ ਦਾ ਸਟੂਡੈਂਟ ਤੁਹਾਡੇ ਅੱਗੇ ਝੁਕ ਜੂਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਦਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਦੀ ਫਤਿਹ ਜੀ।
ਜੀ, ਜੋ ਕੱਲ ਇੱਥੇ ਜਿਹੜਾ ਕਾਲ ਦਿੱਤੀ ਗਈ ਸੀ ਇੱਥੋਂ ਦੇ ਸਟੂਡੈਂਟ ਜਥੇਬੰਦੀ ਵੱਲੋਂ, ਤੇ ਪਿਛਲੇ ਕਾਫੀ ਲੰਮੇ ਸਮੇਂ ਤੋਂ ਜਿਹੜਾ ਇਹ ਪੰਜਾਬ ਯੂਨੀਵਰਸਿਟੀ ਦੇ ਨਾਲ ਜਿਹੜਾ ਧੱਕਾ ਹੋ ਰਿਹਾ ਹੈ ਸਟੂਡੈਂਟ ਦੇ ਮੁਤਾਬਕ, ਤੇ ਉੱਥੋਂ ਜਿਹੜੇ ਤੁਸੀਂ ਜਿਹੜੇ ਕੱਲ ਦੀ ਕਾਲ ਸੀ ਉਹਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਕਈ ਵਾਰ ਸਬੱਬ ਬਣਦਾ ਹੁੰਦਾ ਕਿਸੇ ਚੀਜ਼ ਦਾ। ਸਾਨੂੰ ਯਾਦ ਹੈ ਕਿ ਸਭ ਤੋਂ ਪਹਿਲਾਂ ਜਦੋਂ ਇਹ ਮੂਵਮੈਂਟ ਸੀਗੀ, ਉਹ ਐਫੀਡੇਵਿਟ ਦੇ ਮੁੱਦੇ ਤੇ ਸੀਗੀ। ਐਫੀਡੇਵਿਟ ਮੰਗ ਰਹੀ ਯੂਨੀਵਰਸਿਟੀ ਸਾਰੇ ਸਟੂਡੈਂਟਾਂ ਤੋਂ ਕਿ ਤੁਸੀਂ ਲਿਖ ਕੇ ਦਿਓ ਕਿ ਤੁਸੀਂ ਇੱਥੇ ਕੋਈ ਵੀ ਧਰਨਾ, ਪ੍ਰਦਰਸ਼ਨ, ਨਾਅਰੇਬਾਜ਼ੀ ਨਹੀਂ ਕਰੋਗੇ ਤਾਂ ਤੁਹਾਨੂੰ ਅਸੀਂ ਯੂਨੀਵਰਸਿਟੀ ਸਟੂਡੈਂਟ ਬਣਾਵਾਂਗੇ। ਆਹ ਮੁੰਡਾ ਬੈਠਾ ਪਿੱਛੇ, ਡਾਗਰ ਨਾਮ ਹੈ ਇਹਦਾ, ਅਭਿਸ਼ੇਕ ਡਾਗਰ, ਫਰੀਦਾਬਾਦ ਦਾ ਮੁੰਡਾ, ਜਿੱਤਿਆ ਹੋਇਆ ਜਨਰਲ ਸੈਕਟਰੀ ਹੈ। 8 ਦਿਨ ਦੀ ਭੁੱਖ ਹੜਤਾਲ ਤੇ ਇਹ ਬੈਠਾ। ਇਹਦਾ ਇੱਕ ਪ੍ਰੈਸ਼ਰ ਬਣਿਆ ਔਰ ਨਾਲ ਹੀ 1 ਤਰੀਕ ਨੂੰ ਸੈਨੇਟ ਵਾਲੀ ਨੋਟੀਫਿਕੇਸ਼ਨ ਆ ਗਈ। ਲਗਾਤਾਰ ਜਦੋਂ ਇਹ ਭੁੱਖ ਹੜਤਾਲ ਤੇ ਬੈਠਾ ਸੀਗਾ, ਉਸੇ ਭੁੱਖ ਹੜਤਾਲ ਦੇ ਦੌਰਾਨ ਬਾਈ ਅਮਜੋਤ ਮਾਨ, ਅਮਿਤੋਜ ਮਾਨ ਜਿਹੜੇ ਆਪਣੇ ਹੈਗੇ ਆ ਐਕਟਿਵਿਸਟ ਜਿਹੜੇ ਹੈਗੇ ਆ, ਉਸ ਤੋਂ ਇਲਾਵਾ ਹਰਿਆਣੇ ਦਾ ਐਮਪੀ ਦੀਪਿੰਦਰ ਹੁੱਡਾ, ਪੰਜਾਬ ਦਾ ਸਾਬਕਾ ਸੀਐਮ ਸਰਦਾਰ ਚਰਨਜੀਤ ਸਿੰਘ ਚੰਨੀ ਤੇ ਕਈ ਹੋਰ ਲੀਡਰ ਇੱਥੇ ਆਏ ਤੇ ਇੱਕ ਪ੍ਰੈਸ਼ਰ ਬਣਿਆ ਕਿ ਉਹ ਐਫੀਡੇਵਿਟ ਵਾਪਸ ਹੋਇਆ। ਉਸੇ ਦਿਨ ਸ਼ਾਮ ਨੂੰ, ਰਾਤ ਨੂੰ ਬਾਈ ਅਮਿਤੋਜ ਮਾਨ ਨੇ ਇੱਥੇ ਪੰਜਾਬ ਦੀ ਜਿਹੜੀ ਸਭ ਤੋਂ ਵੱਡੀ ਸ਼ਖਸੀਅਤ ਗਾਇਕੀ ਦੇ ਵਿੱਚ ਬੱਬੂ ਮਾਨ ਨੂੰ ਇੱਥੇ ਬੁਲਾਇਆ ਤੇ ਬੱਬੂ ਮਾਨ ਨੇ ਇੱਕ ਕਾਲ ਦਿੱਤੀ ਕਿ ਆਪਾਂ ਸੈਨੇਟ ਵਾਲੇ ਮੁੱਦੇ ਤੇ, ਕਿਉਂਕਿ ਪੰਜਾਬ ਯੂਨੀਵਰਸਿਟੀ ਪੰਜਾਬ ਦੀ ਹੈ, ਇਹ 'ਚ ਕੋਈ ਦੋ ਰਾਏ ਨਹੀਂ ਹੈ, ਪਰ ਜਦੋਂ ਪੰਜਾਬ ਦੀ ਸੈਨੇਟ ਪੰਜਾਬ ਤੋਂ ਖੋਈ ਜਾਊਗੀ ਜਾਂ ਯੂਨੀਵਰਸਿਟੀ ਤੋਂ ਸੈਨੇਟ ਖੋਈ ਜਾਊਗੀ ਤਾਂ ਯੂਨੀਵਰਸਿਟੀ ਪ੍ਰਾਈਵੇਟਾਈਜੇਸ਼ਨ ਵੱਲ ਨੂੰ ਵਧੇਗੀ। ਜਿਹੜੇ ਲੋਕ 5 ਤੋਂ 4000 ਰੁਪਏ ਜਿੱਥੇ ਪੜ੍ਹਾਈ ਕਰ ਲੈਂਦੇ ਆ, ਉਹਨਾਂ ਨੂੰ 2, 2.5, 3 ਲੱਖ ਰੁਪਏ ਦੀ ਫੀਸ ਦੇ ਕੇ ਇਸ ਯੂਨੀਵਰਸਿਟੀ 'ਚ ਐਂਟਰ ਹੋਣਾ ਪੈਣਾ। ਤੇ ਬੱਬੂ ਦੀ ਕਾਲ ਸੀਗੀ, ਬਾਈ ਅਮਿਤੋਜ ਮਾਨ ਦੀ ਕਾਲ ਸੀਗੀ, ਉਸ ਕਾਲ ਨੂੰ ਹਰ ਜਥੇਬੰਦੀ ਨੇ ਸਿਰ ਮੱਥੇ ਲਿਆ। ਕਿਸਾਨ ਜਥੇਬੰਦੀਆਂ ਦੇ ਲੀਡਰ ਇੱਥੇ ਆਏ ਤੇ ਇੱਕ ਸਾਂਝਾ ਫਰੰਟ, ਇੱਕ ਸਾਂਝੀ ਆਵਾਜ਼ ਬਣੀ, ਜਿਹਦੇ ਵਿੱਚ ਹਰਿਆਣਾ, ਪੰਜਾਬ ਤੇ ਜਿੰਨੇ ਵੀ ਆਲੇ ਦੁਆਲੇ ਦੇ ਲੋਕ ਹੈਗੇ ਆ, ਕਿਉਂਕਿ ਪੰਜਾਬ ਯੂਨੀਵਰਸਿਟੀ ਦੇ ਅਧੀਨ ਘੱਟੋ ਘੱਟ 4 ਲੱਖ ਸਟੂਡੈਂਟ ਆਉਂਦਾ ਹੈਗਾ। 200 ਕਾਲਜ ਤਾਂ ਸਿੱਧੇ ਪੰਜਾਬ ਦੇ ਅੰਦਰ ਹੈ, 20 ਕਾਲਜ ਚੰਡੀਗੜ੍ਹ ਦੇ ਵਿੱਚ ਹੈ। ਉਹਨਾਂ 20 ਕਾਲਜਾਂ 'ਚ 40 ਤੋਂ 50 ਹਜ਼ਾਰ ਬੱਚਾ ਹਰਿਆਣੇ ਦਾ, ਹਿਮਾਚਲ ਦਾ ਵੀ ਪੜ੍ਹਦਾ ਹੈਗਾ। ਹਰ ਬੱਚੇ ਨੂੰ ਜਦੋਂ ਡਰ ਬੈਠਿਆ ਕਿ ਇਹ ਸਾਡੀ ਜੇਬ ਤੇ ਵੱਡਾ ਡਾਕਾ ਮਾਰਨ ਵਾਲੇ, ਕਿਉਂਕਿ ਮੋਦੀ ਤੇ ਅਮਿਤ ਸ਼ਾਹ ਨੂੰ ਇੱਕ ਚੀਜ਼ ਕਲੀਅਰ ਆ ਗਈ, ਸਮਝ ਆ ਗਈ ਹੈ ਕਿ ਜੋ ਹੈ ਵੇਚ ਦੋ, ਜੋ ਤੁਹਾਡੇ ਕੋਲ ਹੈ, ਜੋ ਸਰਕਾਰੀ ਹੈ ਉਹ ਵੇਚ ਦੋ। ਪਹਿਲਾਂ ਰੇਲਵੇ ਵੇਚੀ, ਏਅਰਪੋਰਟ ਵੇਚੇ, ਜਿੰਨੀਆਂ ਫੈਕਟਰੀਆਂ ਸੀਗੀਆਂ ਉਹਨੂੰ ਵੇਚਣ ਤੇ ਕੋਲ ਦੀਆਂ ਮਾਈਨਿੰਗਾਂ ਵੇਚ ਰਹੇ ਹੈ। ਹੌਲੀ ਹੌਲੀ ਇਹ ਵਿੱਦਿਅਕ ਅਦਾਰਿਆਂ ਨੂੰ ਵੀ ਪ੍ਰਾਈਵੇਟਾਈਜੇਸ਼ਨ ਵੱਲ ਨੂੰ ਲੈ ਕੇ ਜਾ ਰਹੇ ਸੀਗੇ। ਦੇਸ਼ ਦੀ ਸਾਰੀ ਜਿਹੜੀ ਵੀ ਸਿਹਤ ਵਿਵਸਥਾ ਹੈਗੀ, ਉਹ ਵੀ ਪ੍ਰਾਈਵੇਟਾਈਜੇਸ਼ਨ ਵੱਲ ਨੂੰ ਜਾ ਚੁੱਕੀ ਹੈ। ਉਸ ਚੀਜ਼ ਨੂੰ ਦੇਖਦੇ ਹੋਏ ਅਸੀਂ ਸਾਰੇ ਇਕੱਠੇ ਹੋਏ ਕਿ ਅਸੀਂ ਇਸ ਯੂਨੀਵਰਸਿਟੀ ਨੂੰ ਪ੍ਰਾਈਵੇਟ ਯੂਨੀਵਰਸਿਟੀ ਨਹੀਂ ਬਣਨ ਦੇਣਾ, ਇਸ ਯੂਨੀਵਰਸਿਟੀ ਨੂੰ ਕੇਂਦਰ ਦੇ ਅਧੀਨ ਨਹੀਂ ਜਾਣ ਦੇਣਾ, ਇਹ ਸਾਡੇ ਅਧੀਨ ਰਵੇ ਸੈਨੇਟ ਦੇ, ਕਿਉਂਕਿ ਸੈਨੇਟ ਇੱਕ ਵੱਡੀ ਭੂਮਿਕਾ ਨਿਭਾਉਂਦੀ ਹੈ ਕਿ ਯੂਨੀਵਰਸਿਟੀ ਦਾ ਜਿਹੜਾ ਆਰਥਿਕ ਵਿਵਸਥਾ ਹੈਗੀ ਉਹ ਆਮ ਬੱਚਿਆਂ ਦੇ ਲਾਇਕ ਬਣੀ ਰਵੇ। ਕੱਲ੍ਹ ਦਾ ਜਿਹੜਾ ਪ੍ਰੋਟੈਸਟ ਸੀਗਾ ਉਹ ਇੱਕ ਟ੍ਰੇਲਰ ਸੀਗਾ, ਫਿਲਮ ਨਹੀਂ ਸੀਗੀ। ਉਹ ਲੈ ਦੇ ਕੇ ਗਿਣੇ ਚੁਣੇ ਲੋਕਾਂ ਨਾਲ ਗੱਲ ਕੀਤੀ ਗਈ ਸੀਗੀ ਕਿ ਭਾਈ ਕੱਲ੍ਹ ਆਪਾਂ ਇੱਥੇ ਪ੍ਰੋਟੈਸਟ ਕਰਨਾ ਹੈਗਾ। ਉਹ ਗਿਣੇ ਚੁਣੇ ਦੀ ਆਵਾਜ਼ ਵੀ 1 ਲੱਖ ਲੋਕਾਂ ਦੀ ਆਵਾਜ਼ ਬਣ ਗਈ। ਚੰਡੀਗੜ੍ਹ ਨੂੰ 1 ਲੱਖ ਲੋਕਾਂ ਨੇ ਟੱਚ ਕੀਤਾ ਤੇ ਯੂਨੀਵਰਸਿਟੀ ਤੋਂ 30 ਤੋਂ 35 ਹਜ਼ਾਰ ਬੰਦਾ ਕੱਲ੍ਹ ਪਹੁੰਚਿਆ ਤੇ ਸਟੂਡੈਂਟ ਦੀ ਬਹੁਤ ਵੱਡੇ ਸਤਰ ਤੇ ਮੋਬਿਲਾਈਜੇਸ਼ਨ ਸੀਗੀ। ਦਿੱਲੀ ਦਾ ਹੁਕਮਰਾਨ ਮੋਦੀ ਤੇ ਅਮਿਤ ਸ਼ਾਹ ਇਹ ਮਨ ਚੋਂ ਵਹਿਮ ਕੱਢਦੇ ਕਿ ਪੰਜਾਬ ਤੇ ਪੰਜਾਬ ਯੂਨੀਵਰਸਿਟੀ ਦਾ ਸਟੂਡੈਂਟ ਤੁਹਾਡੇ ਅੱਗੇ ਝੁੱਕ ਜੂਗਾ। ਅਗਰ ਤੁਹਾਨੂੰ ਆਪਣੀ ਐਨਰਜੀ ਔਰ ਆਪਣੀ ਫੋਰਸ ਦੀ ਐਨਰਜੀ ਨੂੰ ਬਚਾਉਣਾਗਾ ਤਾਂ ਜਲਦੀ ਤੋਂ ਜਲਦੀ ਨੋਟੀਫਿਕੇਸ਼ਨ ਜਾਰੀ ਕਰੋ, ਇਲੈਕਸ਼ਨ ਦਾ ਸ਼ਡਿਊਲ ਜਾਰੀ ਕਰੋ।
ਅਗਰ ਤੁਸੀਂ ਇਹਨੂੰ ਲਮਕਾਓਗੇ ਤਾਂ ਅਸੀਂ ਇਸ ਚੀਜ਼ 'ਚ ਬਹਿ ਕੇ ਚਰਚਾ ਕਰ ਰਹੇ ਹਾਂ ਕਿ ਕਿਵੇਂ ਬੀਜੇਪੀ ਦੇ ਦਫ਼ਤਰਾਂ ਦਾ, ਬੀਜੇਪੀ ਦੇ ਲੀਡਰਾਂ ਦਾ ਤੇ ਬੀਜੇਪੀ ਦੇ ਪੰਜਾਬ ਕੋਟੇ ਤੋਂ ਮੰਤਰੀ ਦਾ ਤੇ ਨਾਲ ਤੋਂ ਨਾਲ ਪੰਜਾਬ ਸਰਕਾਰ ਦਾ, ਕਿਉਂਕਿ ਅਗਰ ਪੰਜਾਬ ਸਰਕਾਰ ਵੀ ਸਹੀ ਤਰੀਕੇ ਨਾਲ ਨਹੀਂ ਚੱਲੂਗੀ, ਸਾਡੇ ਮੁੱਖ ਮੰਤਰੀ ਦੇ ਸਾਹਮਣੇ ਸਾਰੀਆਂ ਚੀਜ਼ਾਂ ਹੁੰਦੀਆਂ ਰਹੀਆਂ, ਉਹ ਅੱਖਾਂ ਬੰਦ ਕਰਕੇ ਬੈਠਾ ਰਿਹਾ।
ਹਾਂ, ਮੈਂ ਇੱਥੇ ਸਵਾਲ ਨੂੰ ਲਿਆਉਣਾ ਚਾਹੁੰਦਾ ਸੀ ਕਿ ਜਿਹੜੀਆਂ ਪਿਛਲੀਆਂ ਸਰਕਾਰਾਂ ਵੀ ਰਹੀਆਂ ਪੰਜਾਬ ਦੀਆਂ, ਹੁਣ ਪੰਜਾਬ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਪਹਿਲਾਂ ਕਾਂਗਰਸ ਦੀ ਰਹੀ ਜਾਂ ਅਕਾਲੀ ਦਲ ਦੀ ਰਹੀ, ਉਹਨਾਂ ਦਾ ਰਵੱਈਆ ਕਿਵੇਂ ਦਾ ਰਿਹਾ? ਕਿਉਂਕਿ ਜਿਹੜੀ ਸੈਨੇਟ ਦੇ ਵਿੱਚ ਉਹਨਾਂ ਦੀ ਮੈਂਬਰਸ਼ਿਪ ਹੁੰਦੀ ਹੈ, ਉਹਨੂੰ ਲੈ ਕੇ ਉਹ ਸੀਰੀਅਸ ਨਹੀਂ ਰਹੇ, ਇਹ ਵੀ ਸਵਾਲ ਉੱਠ ਰਹੇ ਆ। ਇਹਨਾਂ ਦੇ ਇਸ ਰਵੱਈਏ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਜਦੋਂ ਹੁਣ ਪਤਾ ਕਿ ਇੱਥੇ ਐਫੀਲੀਏਸ਼ਨ ਦੂਸਰੀਆਂ ਸਟੇਟਾਂ ਦੀ ਨਹੀਂ ਹੈਗੀ, ਸਿਰਫ ਪੰਜਾਬ ਦਾ ਜਿਹੜਾ ਇੱਥੇ ਜਿਹੜੀ ਹੈਗੀ ਆ, ਤੇ ਉਹਦੇ ਵਾਸਤੇ ਜਿਹੜੇ ਸਰਕਾਰ ਨੇ, ਪੰਜਾਬ ਸਰਕਾਰ ਨੇ ਡਿਸੀਜਨ ਲੈਣੇ ਸੀ, ਉਹਨੂੰ ਕਿਵੇਂ ਦੇਖਦੇ ਤੁਸੀਂ?
ਦੇਖੋ ਜੀ, ਇਸ ਦੇਸ਼ ਦਾ ਦੁਰਭਾਗਿਆ ਹੈ ਕਿ ਇੱਥੇ ਕਦੇ ਵੀ ਸਾਡੇ ਲੀਡਰਾਂ ਨੇ ਐਜੂਕੇਸ਼ਨ ਨੂੰ ਪ੍ਰਾਇਓਰਟੀ ਨਹੀਂ ਦਿੱਤੀ। ਬਾਬਾ ਸਾਹਿਬ ਨੇ ਕਿਹਾਗਾ ਕੋਈ ਵੀ ਸਮਾਜ ਉਦੋਂ ਤੱਕ ਅੱਗੇ ਨਹੀਂ ਵੱਧ ਸਕਦਾ ਜਦੋਂ ਤੱਕ ਉਹਦੇ ਕੋਲ ਐਜੂਕੇਸ਼ਨ ਨਹੀਂ ਹੈ। ਔਰ ਉਹਨੇ ਕਿਹਾਗਾ ਕਿ ਸਿੱਖਿਆ ਸ਼ੇਰਨੀ ਦਾ ਦੁੱਧ ਹੈ, ਜਿਹੜਾ ਇਹਨੂੰ ਪੀਊਗਾ ਉਹ ਦਹਾੜੂਗਾ। ਲੀਡਰਾਂ ਦਾ ਜਿਹੜਾ ਮੋਟਿਵ ਰਿਹਾਗਾ, ਉਹਨਾਂ ਨੂੰ ਹਮੇਸ਼ਾ ਕੋਸ਼ਿਸ਼ ਰਹੀ ਹੈ ਕਿ ਸਮਾਜ ਜਿੰਨਾ ਵੀ ਪਿਛੜ ਜਾਵੇ, ਜਿਹਦੀ ਸੋਚ ਉਨੀ ਕੁ ਸੀਮਿਤ ਹੋ ਜੇ, 5 ਕਿਲੋ ਅਨਾਜ ਤੱਕ ਰਹਿ ਜੇ, ਆਪਣੇ ਬਾਰੇ ਨਾ ਸੋਚ ਸਕੇ, ਹਮੇਸ਼ਾ ਇਹੀ ਕੋਸ਼ਿਸ਼ ਰਹੀ ਹੈ। ਤਾਂ ਹੀ ਦੇਖੋ ਕਿ ਤੁਸੀਂ ਇਹ ਯੂਨੀਵਰਸਿਟੀ 1882 ਦੀ ਹੈ, GNDU ਔਰ ਪੰਜਾਬੀ ਯੂਨੀਵਰਸਿਟੀ ਨੂੰ ਵੀ 60 ਤੋਂ 70 ਸਾਲ ਹੋ ਗਏ। ਉਸ ਤੋਂ ਬਾਅਦ ਕਿੰਨੇ ਅਦਾਰੇ ਖੁੱਲੇ? ਹਿਮਾਚਲ 'ਚ ਕਿੰਨੇ ਅਦਾਰੇ ਖੁੱਲ ਗਏ? ਲੱਡੂ ਵੇਚਣ ਦਾ ਕੰਮ ਕਰਦੇ ਸੀਗੇ ਜਲੰਧਰ ਲਵਲੀ ਵਾਲੇ, ਮਠਿਆਈ ਦਾ ਕੰਮ ਸੀਗਾ, ਉਹਨਾਂ ਨੇ ਐਜੂਕੇਸ਼ਨ ਦੇ ਵਿੱਚ ਇਨਵੈਸਟਮੈਂਟ ਕਰਤੀ। ਜਿਹੜੇ ਕੰਮ ਸਰਕਾਰ ਨੂੰ ਕਰਨੇ ਚਾਹੀਦੇ ਸੀਗੇ ਉਹ ਪ੍ਰਾਈਵੇਟ ਪਲੇਅਰ ਕਰਨ ਲੱਗ ਪਏ, ਕਿਉਂਕਿ 2.5 ਤੋਂ 3 ਲੱਖ ਰੁਪਏ ਦੀ ਫੀਸ ਕਿਸੇ ਵੀ ਬੱਚੇ ਤੋਂ ਕਿਸੇ ਵੀ ਤਰੀਕੇ ਨਾਲ ਮੰਗ ਲੈਂਦੇ। ਅੱਗੇ ਤਨਖਾਹ ਨਹੀਂ ਦੇਣੀ, ਚੈੱਕ ਦੇਣਾ 1.5 ਲੱਖ ਦਾ, ਤਨਖਾਹ ਦੇਣੀ 25,000। ਐਜੂਕੇਸ਼ਨ ਇੱਕ ਬਹੁਤ ਵੱਡਾ ਬਿਜ਼ਨਸ ਬਣ ਚੁੱਕਿਆ। ਅੱਜ ਦੇ ਟਾਈਮ ਦੇ ਵਿੱਚ ਕੋਈ ਬੰਦਾ 25 ਤੋਂ 30,000 ਰੁਪਏ ਤੋਂ ਉੱਪਰ ਨਹੀਂ ਕਮਾ ਸਕਦਾ। ਐਜੂਕੇਸ਼ਨ ਦੇ ਨਾਲ ਹੈਲਥ ਵੀ ਇੱਕ ਬਹੁਤ ਵੱਡਾ ਧੰਦਾ ਬਣ ਚੁੱਕਿਆ ਹੈਗਾ। ਹਸਪੀਟਲ ਵੀ ਲੀਡਰਾਂ ਦੇ ਆਪਣੇ ਹੈ, ਪ੍ਰਾਈਵੇਟੇਸ਼ਨ ਇੰਨੀ ਹੋ ਚੁੱਕੀ ਹੈ। ਦੂਜਾ ਜਿਹੜੀ ਇਹ ਕੋਸ਼ਿਸ਼ ਹੈ ਇਹਨਾਂ ਦੀ, ਮੈਂ ਤੁਹਾਨੂੰ ਮੇਰੇ ਇਲਾਕੇ ਤਲਵਾੜੇ ਦੀ ਐਗਜ਼ਾਮਪਲ ਦਿੰਨਾ ਹੈਗਾ, ਤੁਸੀਂ ਰਿਲੇਟ ਕਰੋਗੇ। BBMB ਦੀ ਪ੍ਰਾਪਰਟੀ ਹੈ, BBMB ਦੇ ਸਕੂਲ ਦੇ ਵਿੱਚ 1200 ਬੱਚਾ ਪੜ੍ਹਦਾ ਉੱਥੇ।
ਇਹਨਾਂ ਨੇ ਕੀ ਫੈਸਲਾ ਕੀਤਾ ਕਿ ਉਹ ਸਕੂਲ ਸਰਬਅਧਿਕਾਰੀ ਨੂੰ ਦੇਣ ਲੱਗੇ ਆ, ਕਿ ਸੰਘ ਦੀ ਐਂਟਰੀ ਕਿਵੇਂ BBMB ਦੀ ਪ੍ਰਾਪਰਟੀ 'ਚ ਹੋਵੇ, ਉਹਦੀ ਤਿਆਰੀ 'ਚ ਲੱਗ ਗਏ ਆ। ਇਹੀ ਇੱਥੇ ਤਿਆਰੀ ਸੀਗੀ ਪੰਜਾਬ ਦੇ 200 ਕਾਲਜਾਂ 'ਚ ਕਿਵੇਂ ਸੰਘ ਦਾ ਏਜੰਡਾ ਔਰ ਝੰਡਾ ਚਾਵੇ। 200 ਕਾਲਜਾਂ ਦੇ ਵਿੱਚ ਜਦੋਂ ਭਰਤੀ ਹੋਣੀ ਸੀ, ਇਹ ਦੇਖਿਆ ਜਾਣਾ ਸੀਗਾ, ਹਾਂ ਬਈ तूने शाखा लगाई है, क्या तुम शाखा में जाते थे, क्या तुम्हारे पर द्वितीय, पहला, द्वितीय, तृतीय, चौथा वो वाला है। ਜਬ ਕੋਈ ਅਧਿਆਪਕ, ਜਦੋਂ ਕੋਈ ਟੀਚਰ ਉੱਥੇ ਇਹਨਾਂ ਦੀ ਆਈਡੀਓਲੋਜੀ ਦਾ ਵੜਦਾ, ਤੇ ਇਹਨਾਂ ਨੇ ਸਾਡੇ ਦਿਮਾਗ, ਜਿਹੜਾ ਸਾਡੇ ਬੱਚਿਆਂ ਦੇ ਦਿਮਾਗ ਦੇ ਵਿੱਚ ਵੀ RSS ਦੀ ਆਈਡੀਓਲੋਜੀ ਭਰਨੀ ਸੀਗੀ। ਇਹ ਲੜਾਈ ਇਕੱਲੀ ਯੂਨੀਵਰਸਿਟੀ ਨੂੰ ਬਚਾਉਣ ਦੀ ਨਹੀਂ, ਇਹ ਪੰਜਾਬ ਦੀ ਸੋਚ ਨੂੰ ਬਚਾਉਣ ਦੀ ਵੀ ਲੜਾਈ ਹੈ। ਇਹ ਉਸ ਡਿਵੀਜ਼ਨ ਨੂੰ ਵੀ ਬਚਾਉਣ ਦੀ ਲੜਾਈ ਹੈ। ਇੱਥੇ ਇਕੱਲਾ ਕੋਈ ਪੱਗ ਵਾਲਾ ਨਹੀਂ ਲੜ ਰਿਹਾ, ਇਹ ਇਕੱਲੇ ਪੱਗ ਵਾਲੇ ਦੀ ਲੜਾਈ ਨਹੀਂ ਹੈ। ਇਹ ਪੰਜਾਬ ਦਾ ਜਿਹੜਾ 35 ਤੋਂ 40% ਹਿੰਦੂ ਹੈ, ਉਹਦੀ ਵੀ ਲੜਾਈ ਹੈ। ਜੇ ਉਹ ਪੰਜਾਬ ਦਾ ਹਿੰਦੂ ਚੁੱਪ ਕਰਕੇ ਬੈਠਾ ਰਹੂਗਾ ਤਾਂ ਉਹਦੀ ਵੀ ਜੇਬ ਤੇ ਉੱਦਾਂ ਹੀ ਡਾਕਾ ਮਾਰਿਆ ਜਾਊਗਾ। ਅੱਜ ਪੰਜਾਬ ਅਗਰ ਟਿਕਿਆ ਪਿਆਗਾ ਤਾਂ ਖੇਤੀ ਦੇ ਥਿਰ ਤੇ ਟਿਕਿਆ ਪਿਆ। ਪੰਜਾਬ ਨੂੰ ਅਗਰ MSP ਮਿਲਦੀ ਹੈ ਤੇ ਹਰਿਆਣੇ ਨੂੰ MSP ਮਿਲਦੀ ਹੈ, ਉਹ ਸਾਡੇ ਕਿਸਾਨ ਭਰਾਵਾਂ ਦੀ ਜੁੱਤੀ ਦੇ ਦਮ ਤੇ ਮਿਲਦੀ ਹੈ। ਸਟੇਟਾਂ ਹਰਿਆਣੇ ਵਰਗ ਆਪਣੀਆਂ, ਬਿਹਾਰ ਵਰਗੀਆਂ, ਉੜੀਸਾ ਵਰਗੀਆਂ ਵੀ ਹੈਗੀਆਂ ਗੀਆਂ, ਉੱਥੋਂ ਲੇਬਰ ਇੱਥੇ ਆ ਕੇ ਦਿਹਾੜੀ ਲਾਉਂਦੀ ਹੈ, ਖੇਤੀ ਦਾ ਉਹ ਵੀ ਕਰਦੇ ਆ। ਉਹਨਾਂ ਨੂੰ 1000 ਰੁਪਏ ਭਾਅ ਮਿਲਦਾ ਝੋਨੇ ਦਾ, ਅਸੀਂ 2500 ਰੁਪਏ ਭਾਅ ਲੈਂਦੇ ਆ। ਅਸੀਂ MSP ਦੇ ਦਮ ਤੇ ਇੱਕ ਅਮੀਰੀ ਵਾਲੀ ਜ਼ਿੰਦਗੀ ਜੀ ਰਹੇ ਹਾਂ। ਤੇ ਅਗਰ ਪੰਜਾਬ ਦੇ ਹਿੰਦੂ ਨੂੰ ਇਹ ਵਹਿਮ ਹੈ ਕਿ BJP ਅਗਰ ਇੱਥੇ ਆ ਗਈ ਤਾਂ ਤੁਹਾਡੇ ਤੋਂ MSP ਪਹਿਲਾਂ ਖੋਊਗੀ ਔਰ ਤੁਹਾਡੀਆਂ ਦੁਕਾਨਾਂ ਸਭ ਤੋਂ ਪਹਿਲਾਂ ਬੰਦ ਹੋਣੀਆਂ। BJP ਕੋਈ ਪੰਜਾਬ ਹਿਤੈਸ਼ੀ ਜਮਾਤ ਨਹੀਂ ਹੈ, ਇਹ ਪੰਜਾਬ ਦੇ ਹਿੰਦੂ ਨੂੰ ਵੀ ਵਹਿਮ ਕੱਢਣਾ ਪੈਣਾ ਆਪਣੇ ਦਿਮਾਗ ਚੋਂ। ਅੱਜ ਪੰਜਾਬ ਯੂਨੀਵਰਸਿਟੀ 'ਚ ਹਿੰਦੂਆਂ ਦੇ ਵੀ ਨਿਆਣੇ ਉੱਤੇ ਹੀ ਪੜ੍ਹਦੇ ਪਏ ਆ। ਕੱਲ ਨੂੰ ਅਗਰ ਉਹਨਾਂ ਦਾ ਨਿਆਣਾ 3000 ਤੋਂ 3 ਲੱਖ ਫੀਸ ਦਊਗਾ ਤਾਂ ਉਹਦੀ ਜੇਬ ਤੇ ਵੀ ਉੱਦਾਂ ਦਾ ਹੀ ਡਾਕਾ ਵੱਜਣਾਗਾ। ਇਹ ਜਿਹੜੀ ਲੜਾਈ ਹੈ, ਇਹ ਪੰਜਾਬ ਦੀ ਲੜਾਈ ਹੈ, ਇਹ ਸਾਂਝੀ ਵਿਰਾਸਤ ਦੀ ਲੜਾਈ ਹੈ, ਇਹ ਨਹੁੰ ਮਾਸ ਦਾ ਰਿਸ਼ਤਾ ਹੈਗਾ। ਤੇ BJP ਪੰਜਾਬ ਪੱਖੀ ਜਮਾਤ ਨਹੀਂ ਹੈ। ਪੰਜਾਬ ਦਾ ਹਿੰਦੂ ਪ੍ਰਚਾਰਕ ਜਿਹੜੇ ਇਹਨਾਂ ਦੇ ਘਰ ਆਉਂਦੇ ਆ ਨਾ, ਜਿਹੜੇ ਪ੍ਰਚਾਰਕ ਜ਼ਿਆਦਾਤਰ ਹਿੰਦੂਆਂ ਦੇ ਘਰ ਹੀ ਜਾਂਦੇ ਆ ਸੰਘ ਦੇ, ਉਹਨਾਂ ਪ੍ਰਚਾਰਕਾਂ ਨੂੰ ਪੁੱਛੋ ਕਿ ਜਦੋਂ ਪੰਜਾਬ ਯੂਨੀਵਰਸਿਟੀ ਲੜਾਈ ਜਾ ਰਹੀ, ਲੜੀ ਜਾ ਰਹੀ ਹੈ ਤੇ BJP ਕਿੱਥੇ ਹੈ? ਜਦੋਂ ਤੁਸੀਂ MSP ਸਾਤੋਂ ਖੋਹ ਰਹੇ ਸੀ, ਉਦੋਂ BJP ਕਿੱਥੇ ਸੀਗੀ? ਇਸ ਕਰਕੇ ਇਹ ਸਾਂਝੇ ਪੰਜਾਬ ਦੀ ਸਰਬ ਧਰਮਾਂ ਦੀ ਲੜਾਈ ਹੈ ਤੇ ਅਸੀਂ ਇਸ ਨੂੰ ਉਸੇ ਤਰੀਕੇ ਨਾਲ ਲੜਾਂਗੇ ਤੇ BJP ਦਾ ਕੋਈ ਵੀ ਮਨਸੂਬਾ ਪਾਸ ਨਹੀਂ ਹੋਣ ਦੇਵਾਂਗੇ।
ਜੇ ਮੰਨ ਲਓ ਕੱਲ੍ਹ ਨੂੰ ਸੈਨੇਟ ਬਹਾਲ ਹੋ ਜਾਂਦੀ ਹੈ, ਕੀ ਜਿਹੜੀ RSS ਦੀ ਮਤਲਬ ਇਹਦੇ 'ਚ ਇੰਟਰਫੇਰੈਂਸ ਹੈ, ਉਹਦੇ ਤੇ ਕੋਈ ਫਰਕ ਪਊਗਾ?
ਦੇਖੋ ਜੀ, ਆਪਣੀ ਜਿਹੜੀ ਕੋਸ਼ਿਸ਼ ਹੈ, ਅਸੀਂ ਕੱਲ੍ਹ ਵੀ ਇਸ ਮੰਚ ਤੋਂ ਕਿਹਾ ਹੈਗਾ ਕਿ ਇਹ ਲੜਾਈ ਸਟੂਡੈਂਟਾਂ ਨਾਲ ਲੜੀ ਹੈ। ਪੰਜਾਬ ਯੂਨੀਵਰਸਿਟੀ ਦੀ ਜਿੱਤੀ ਹੋਈ ਕੌਂਸਲ ਦੇ ਚਾਰੋਂ ਮੈਂਬਰ ਉਸ ਸੈਨੇਟ ਦੇ ਮੈਂਬਰ ਹੋਣੇ ਚਾਹੀਦੇ। ਦੂਜੀ ਗੱਲ ਅਸੀਂ ਕੀਤੀ ਕਿ ਸਮਾਜਿਕ ਨਿਆਂ ਹੋਣਾ ਚਾਹੀਦਾ। ਸਮਾਜਿਕ ਨਿਆਂ ਦੇ ਵਿੱਚ ਜਿਹੜੇ ਜਿਹੜੇ ਸਮਾਜ ਦੀ ਜੋ ਹਿੱਸੇਦਾਰੀ ਹੈ, ਉਹਨੂੰ ਮਿਲਣੀ ਚਾਹੀਦੀ ਹੈ। ਹੋ ਸਕਦਾ ਕਿ ਜਿਹੜੀ ਨੋਮੀਨੇਸ਼ਨ ਦੀ ਪਾਵਰ ਹੈ, ਉਸ ਵਿੱਚ ਉਹ ਆਪਣੇ ਜ਼ਿਆਦਾਤਰ ਬੰਦੇ ਲਾਣ, ਪਰ ਆਪਾਂ ਨੂੰ ਇਹ ਉਮੀਦ ਹੈ ਕਿ ਜਿਹੜੀ ਇਲੈਕਸ਼ਨ ਦੇ ਜ਼ਰੀਏ ਜਿਹੜੇ ਲੋਕ ਆਣਗੇ, ਉਹ ਸੰਘ ਦੀ ਵਿਚਾਰਧਾਰਾ ਦੇ ਉਲਟ ਲੋਕ ਹੋਣਗੇ ਤੇ ਅਸੀਂ ਇਹਨਾਂ ਦਾ ਕੋਈ ਵੀ ਮਨਸੂਬਾ ਪਾਸ ਨਹੀਂ ਹੋਣ ਦੇਵਾਂਗੇ। ਪੰਜਾਬ ਹੈ ਪੰਜਾਬ, ਜਿਹੜਾ ਇਹਨਾਂ ਦਾ ਹਰ ਫੈਸਲਾ ਵਾਪਸ ਕਰਾਂਦਾ ਗਾ। ਹਰ ਵਾਰ ਥੱਪੜ ਖਾਂਦੇ ਆ ਤੇ ਆਪਣਾ ਜਲੂਸ ਕਢਾਉਂਦੇ ਆ, ਤੇ ਪੰਜਾਬ ਨਾਲ ਨਾ ਹੀ ਪੰਗਾ ਲੈਣ ਤੇ ਇਹਨਾਂ ਦੇ ਸਿਹਤ ਲਈ ਠੀਕ ਹੋਊਗਾ। ਤੁਸੀਂ ਬਾਕੀ ਮੁਲਕ ਨੂੰ ਜਿੰਨਾ ਮਰਜ਼ੀ ਡਰਾ ਧਮਕਾ ਲਓ, ਜਿੰਨਾ ਮਰਜ਼ੀ ਉਹਨਾਂ ਦਾ ਜੂਸ ਕੱਢਣਾ ਕੱਢ ਲਓ, ਜਿੰਨਾ ਉਹਨਾਂ ਦਾ ਨਿਚੋੜਨਾ ਨਿਚੋੜ ਲਓ, ਪੰਜਾਬ ਨਾਲ ਰਲ ਮਿਲ ਕੇ ਚੱਲੋ। ਇਹ ਤੁਹਾਡੀ ਕੰਧ ਹੈ, ਤੁਹਾਡੀ ਇੱਜ਼ਤ ਵੀ ਬਚਾਉਂਦਾ, ਚਾਹੇ ਜਿਹੜੇ ਮਰਜ਼ੀ ਪਾਸੇ ਨੂੰ ਲੈ ਲਓ। ਪੰਜਾਬ ਢਿੱਡ ਵੀ ਭਰਦਾ, ਪੰਜਾਬ ਸਰਹੱਦ ਤੇ ਖੜਾ ਹੋ ਕੇ ਰਾਖੀ ਵੀ ਕਰਦਾਗਾ। ਅਸੀਂ ਝੱਲਿਆ ਹੁਣ ਜੋ ਝੱਲਿਆਗਾ, ਇਹਨਾਂ ਨੇ ਕੁਛ ਨਹੀਂ ਝੱਲਿਆ। ਉਹ ਜਾ ਕੇ ਬਿਹਾਰ ਉੜੀਸਾ ਵਾਲਿਆਂ ਨੇ ਕੁਛ ਨਹੀਂ ਝੱਲਿਆ। ਸਾਡੇ ਲੋਕਾਂ ਦੀਆਂ ਰਾਤਾਂ ਕਾਲੀਆਂ ਹੋਈਆਂ, ਟੋਏ ਸਾਡੇ ਜਦੋਂ ਬੰਬ ਗਿਰੇ, ਮਿਸਾਈਲਾਂ ਗਿਰੀਆਂ, ਸਾਡੇ ਹੀ ਗਿਰੀਆਂ ਗਈਆਂ ਤੇ ਸਾਡੇ ਜਵਾਕ ਉੱਥੇ ਜਾ ਕੇ ਲੜਦੇ ਆ। ਇਹਨਾਂ ਨੂੰ ਆਪਣੀ ਜਿਹੜੀ ਪੰਜਾਬ ਪ੍ਰਤੀ ਅਪਰੋਚ ਹੈ, ਬੀਜੇਪੀ ਨੂੰ ਉਸ ਅਪਰੋਚ ਨੂੰ ਚੇਂਜ ਕਰਨ ਦੀ ਲੋੜ ਹੈ। ਉਹਨੂੰ ਆਪਣੀ ਜਿਹੜੀ ਆਈਡੀਓਲੋਜੀ ਹੈ ਪੰਜਾਬ ਪ੍ਰਤੀ, ਉਹਨੂੰ ਸਹੀ ਕਰਨ ਦੀ ਲੋੜ ਹੈ।
ਸੋ ਬਹੁਤ ਬਹੁਤ ਧੰਨਵਾਦ ਗੱਲਬਾਤ ਕਰਨ ਦੇ ਲਈ।